ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਰੇ ਵੀਰਾਂ ਦੇ? ਲਓ ਜੀ, ਆਪਾਂ ਕਰਤੀ ਲੰਗਰ ਦੀ ਤਿਆਰੀ ਪਿੰਡ ਤਲਵੰਡੀ ਕਲਾਂ ਦੀ ਸਾਧ ਸੰਗਤ ਵੱਲੋਂ। ਰੋਡ ਦੇ ਉੱਤੇ ਜਿਹੜੇ ਆਪਣੇ ਛੋਟੇ ਸਾਹਿਬਜ਼ਾਦੇ ਉਹਨਾਂ ਦੀ ਯਾਦ ਦੇ ਵਿੱਚ, ਕਿਉਂਕਿ ਹੋਲੇ ਮਹੱਲੇ ਮੌਕੇ ਲੰਗਰ ਬਹੁਤ ਹੁੰਦੇ ਆ ਤੇ ਪਰ ਜਿਹੜਾ ਹੁਣ ਆ ਠੰਡ ਕਰਕੇ ਨਾ ਲੰਗਰ ਬਹੁਤ ਘੱਟ ਹੁੰਦੇ ਆ। ਜਿਹੜਾ ਇਹ ਹੈਗਾ ਰੋਡ ਹੈਗਾ ਜਿਹੜਾ ਲੁਧਿਆਣੇ ਤੋਂ ਫਿਰੋਜ਼ਪੁਰ ਰੋਡ, ਉਹਦੇ ਉੱਤੇ ਜਿਹੜਾ ਚੌਂਕੀ ਮਾਨ ਵਾਲਾ ਟੋਲ ਪਲਾਜ਼ਾ ਵਾ, ਉਹ ਲੰਘ ਕੇ 500 ਕਿਲੋਮੀਟਰ ਅੱਗੇ ਰਾਜਤ ਰਿਜ਼ੋਰਟ ਦੇ ਮੂਹਰੇ ਆਪਣਾ ਲੰਗਰ ਆ। ਸਾਰੀ ਸੰਗਤ ਨੂੰ ਬੇਨਤੀ ਆ ਕਿ ਸਾਰਿਆਂ ਨੇ ਰੁਕ ਕੇ ਜ਼ਰੂਰ ਛਕ ਕੇ ਜਾਣਾ, ਜਿਹੜੀ ਸੰਗਤ ਆਪਣੀ ਵੀਡੀਓ ਦੇਖੂਗੀ ਜਾਂ ਦੇਖਦੇ ਆ। ਅੱਜ ਚੱਲਦੀ ਆ ਤਿਆਰੀ, ਆਈ ਜਾਂਦਾ ਸਮਾਨ ਨਾਲ ਦੀ ਨਾਲ। ਟੈਂਟ ਆਪਾਂ ਕਰਤਾ ਸਾਰਾ ਵਾਟਰਪ੍ਰੂਫ। ਚੱਲੀ ਜਾਂਦੀਆਂ ਤਿਆਰੀਆਂ ਸਵੇਰ ਦੀਆਂ। ਉਹ ਹੈਗਾ ਪੈਲਸ। ਟੈਂਟ ਹੋ ਗਿਆ ਆਪਣਾ ਤਿਆਰ। ਜਿਹੜੀ ਸੰਗਤ ਇੱਥੇ ਰਹਿਣਾ ਚਾਹੁੰਦੀ ਆ, ਉਹਨਾਂ ਲਈ ਵੀ ਇੱਧਰ ਇੱਕ ਕਮਰੇ ਵਾਂਗੂ ਆਪਾਂ ਬਣਾਤਾ ਵਾਟਰਪ੍ਰੂਫ। ਬਾਕੀ ਸਾਰੇ ਇੱਥੇ ਸੇਵਾਦਾਰ ਪਹੁੰਚੇ ਹੋਏ ਆ ਨੌਜਵਾਨ। ਇੱਧਰ ਆ ਗਈਆਂ ਆਪਣੀਆਂ ਬਾਲਣ ਦੀਆਂ ਟਰਾਲੀਆਂ।
ਉਹ ਦੇਖ ਲੈ ਅੰਦਰ ਆ ਕੇ ਸੂਰਜ ਕਿਵੇਂ ਖੜਾ ਟੈਂਟ। ਸੈੱਟ ਪੂਰਾ ਵਾ।
ਆ ਗਈਆਂ ਆਪਣੀਆਂ ਬਾਲਣ ਦੀਆਂ ਟਰਾਲੀਆਂ ਤੇ ਆ ਸਾਰੀ ਆਪਣਾ ਸੁਵਿਧਾ ਇਹਦੇ ਵਿੱਚ ਹੀ ਰਹੂਗਾ ਸਾਰਾ, ਕਿਉਂਕਿ ਮੀਂਹ ਕਣੀ ਦੇ ਮੌਸਮ ਕਰਕੇ ਸਾਰਾ ਕਰਤਾ ਕਵਰ। ਬਾਕੀ ਆ ਸਾਰਾ ਸਮਾਨ ਆ ਗਿਆ। ਉਧਰ ਵੀ ਬਾਲਣ ਦੀ ਟਰਾਲੀ।